ਹੱਥ ਕਿਵੇਂ ਲਾਇਆ ਤੂੰ?
ਨਹੀਂ,
ਆ ਕੀ ਕੀਤਾ?
ਹੱਥ ਨਾ ਛਡਾ ਲਈ, ਮੈਂ ਹੱਥ ਛਡਾ ਲਿਆ, ਮੈਂ ਤੇਰੀ ਮੈਂ ਸੰਗੀ ਬਣ ਦੂੰ।
ਚੌਂਕੀ ਦਾ ਜਿਹੜਾ, ਚੌਂਕੀ ਦਾ ਜਿਹੜਾ, ਚੌਂਕੀ ਜੋ ਆਇਆ ਮੈਂ।
ਇੱਕ ਮਿੰਟ ਭਾਈ, ਇੱਕ ਮਿੰਟ ਵੀਰੇ।
ਚੌਂਕੀ ਦਾ ਜਿਹੜਾ, ਮੈਂ ਕਹੀ
ਬਾਂਹ ਸਾਡੀ ਫੜੀ ਆ।
ਨਹੀਂ, ਮੈਨੂੰ ਇਹ ਦੱਸ।
ਉਹ ਤੂੰ ਇਹ ਦੱਸ, ਕਿੰਨੇ ਦਿਨ ਹੋ ਗਏ? ਤੇਰੇ ਤਾਂ ਦਰਖਾਸਤ ਦਿੱਤੀ ਨੂੰ ਕਿੰਨੇ ਦਿਨ ਹੋ ਗਏ?
ਮੇਰੀ ਗੱਲ ਤਾਂ ਸੁਣ।
ਤੇਰੇ ਤਾਂ ਦਰਖਾਸਤ ਦਿੱਤੀ ਨੂੰ ਕਿੰਨੇ ਦਿਨ ਹੋ ਗਏ? ਧੀਆਂ ਭੈਣਾਂ ਤੁਹਾਡੀਆਂ ਕੀ ਲੱਗਦੀਆਂ?
ਨਹੀਂ, ਮੇਰੀ ਗੱਲ ਸੁਣ।
ਅਸੀਂ ਕਿਸੇ ਦੀਆਂ ਭੈਣਾਂ ਨਹੀਂ?
ਮੇਰੇ ਵੀ ਜਵਾਕ
ਅਸੀਂ ਕਿਸੇ ਦੀਆਂ ਤੀਵੀਆਂ ਨਹੀਂ, ਧੀਆਂ ਨਹੀਂ ਅਸੀਂ ਕਿਸੇ ਦੀਆਂ?
ਮੇਰੇ ਵੀ ਜਵਾਕ ਹੈ ਮੈਮ।
ਹੈਂ? ਕਰ ਜੋ ਓਏ, ਬੱਚੇ ਸੂਅਰ ਦੇ ਵੀ ਬੱਚੇ ਹੁੰਦੇ ਨੇ।
ਬੱਚੇ ਮੇਰੇ ਵੀ ਆ। ਮੈਮ, ਮੇਰੀ ਗੱਲ ਸੁਣ।
ਪਰ ਉਹਨਾਂ 'ਚ ਦਿਮਾਗ ਨਹੀਂ ਹੁੰਦਾ।
ਆਪਾਂ ਨੂੰ ਕੋਈ ਬੰਦਾ ਕਹਿ ਕੇ ਦਿਖਾਵੇ।
ਤੈਨੂੰ ਮੈਂ ਕਹਿੰਦੀ ਆ, ਮੈਂ ਉਹ ਬੰਦਿਆਂ ਦੀ ਅਸੀਂ ਨਹੀਂ, ਤੈਨੂੰ ਮੈਂ ਕਹਿੰਦੀ ਆ।
ਪਰ ਮੈਂ ਨਹੀਂ ਕਿਹਾ ਸੀਗਾ। ਮੈਂ ਕੁਝ ਵੀ ਨਹੀਂ ਕਰਿਆ ਸੀ, ਠੀਕ ਹੈ।
ਇੱਕ ਮਿੰਟ ਗੱਲ ਸੁਣ। ਤੇਰੇ ਦਾ ਬਲਾਸੀ ਬੱਸ ਦਾ ਡਰਾਈਵਰ ਆ।
ਮੈਂ ਕੰਡਕਟਰ ਨੂੰ ਕਿਹਾ ਸੀਗਾ।
ਕਾਰਨ ਸਿਰਫ ਇਹਨੂੰ ਪਰਸੋਂ ਮੈਡਮ ਨੇ ਕਹਿ ਦਿੱਤਾ ਸੀਗਾ ਕਿ ਤੂੰ ਇਹਨੂੰ ਡੈਕ ਦੀ ਆਵਾਜ਼ ਘੱਟ ਕਰ ਲੈ। ਤਿੰਨ ਵਾਰ ਗੱਡੀ ਲੱਗਣ ਤੋਂ ਬਚੀ ਹੈ, ਠੀਕ ਹੈ, ਪਰ ਇਸ ਨੇ ਇਹਨੇ ਜਵਾਬ ਦਿੱਤਾ ਤਾਂ ਆਈਂ ਚੱਲੂ। ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਅਸੀਂ ਇਸ ਚੌਂਕੀ ਦੇ ਵਿੱਚ ਦਰਖਾਸਤ ਦਿੱਤੀ ਹੋਈ ਹੈ, ਠੀਕ ਹੈ ਕਿ ਨਹੀਂ? ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਉਸ ਤੋਂ ਬਾਅਦ ਜੈ ਸਿੰਘ ਦੇ ਰਹਿਣ ਵਾਲੇ ਆ, ਇਹ ਗੇਟ ਦੇ ਮੂਹਰ ਦੀ ਜਾਣਬੁੱਝ ਕੇ ਹਾਰਨ ਮਾਰ।
ਹੁਣ ਕੋਈ ਨਹੀਂ ਕਰੀ ਗੱਡੀ ਚਲਾਉਂਦਾ।
ਛੇੜਛਾੜ ਕਰਦਾ ਗਲਤ ਬਸ।
ਮੈਂ ਤਾਂ ਗੱਡੀ ਚਲਾਉਂਦਾ ਕੀ ਕਰਾਂ?
ਗੱਡੀ ਚਲਾਉਣਾ ਨਹੀਂ, ਫਿਰ ਉਹ ਉਲਟਾ ਧਮਕੀਆਂ ਦਿੰਦਾ, ਮੁੰਡਿਆਂ ਨੂੰ ਫੋਨ ਕਰ ਕਰਕੇ ਬੁਲਾਉਂਦਾ।
ਕਿਹੜੇ ਮੁੰਡਿਆਂ ਨੂੰ ਫੋਨ
ਮੁੰਡਿਆਂ ਨੂੰ ਫਲਾਨਾ ਤੂੰ ਫਲਾਨੀ ਜਗ੍ਹਾ ਤੇ ਆਇਆ ਕਿਉਂ? ਅਸੀਂ ਜਨਾਨੀਆਂ ਸੀ ਡਰਦੀਆਂ।
ਕਿਹਨੂੰ ਫੋਨ ਕਰਕੇ?
ਮੇਰੀ ਗੱਲ।
ਤੇਰੇ ਹੱਥ ਕਿੱਥੇ ਲਾਇਆ ਸੀ?
ਹੁਣ ਹੱਥ ਕਿੱਥੇ, ਕਿੱਥੇ ਹੱਥ ਲਾਇਆ ਸੀ? ਕਿੱਥੇ ਹੱਥ ਲਾਇਆ ਸੀ? ਇੱਕ ਮਿੰਟ।
ਹੱਥ ਕਿੱਥੇ ਲਾਇਆ ਆ? ਮੇਰੇ ਬਦਤਮੀਜ਼ੀ ਹੁਣ ਕਿਵੇਂ ਕਰੀ ਤੂੰ? ਹੁਣ ਮੇਰੀ ਮੈਂ ਛੱਡਣਾ ਨਹੀਂ।
ਇੱਕ ਮਿੰਟ।